ਮੈਂ ਇੰਟਰਨੈਸ਼ਨਲ ਡਿਸ਼ ਟੇਸਟ ਕਰਨ ਆਇਆ ਤੁਹਾਡੇ ਇੱਥੇ, ਤੁਸੀਂ ਮੈਨੂੰ ਬਰਗਰ ਹੀ ਖਵਾਈ ਜਾਓ। ਆਹ ਬੜੀ ਘੈਂਟ ਜਿਹੀ ਜਗ੍ਹਾ ਦਿਖਾਣੀ ਹੈ ਤੁਹਾਨੂੰ ਅੱਜ। ਉੱਥੇ ਮੈਂ ਦੋ ਤਿੰਨ ਵਾਰੀ ਪਹਿਲਾਂ ਵੀ ਜਾ। Fresh fruit pineapple mix smoothie. ਜਿੱਦਾਂ ਸਕੂਲ ਦੇ ਬੈਂਚ ਨਹੀਂ ਹੁੰਦੇ, ਉਦਾਂ ਦਾ ਰੰਗ ਕੀਤਾ ਪਿਆ। ਡਿਫਰੈਂਟ ਜਿਹਾ ਲੱਗ ਰਿਹਾ ਮੈਨੂੰ। ਫਿਸ਼ ਐਂਡ ਚਿਪਸ। ਧੰਨਵਾਦ ਜੀ। ਮੈਨੂੰ ਨਾ ਇੱਕ ਯੂਨੀਕ ਜਿਹੀਆਂ ਚੀਜ਼ਾਂ ਦਿਖੀਆਂ, ਇੰਟਰਨੈਸ਼ਨਲ ਫੇਵਰੇਟਸ। ਧਾਰ ਕਰ ਲੈਂਦੇ ਮੈਂ ਕਿਹਾ ਤੁਸੀਂ?
ਤਾਂ ਕੀ ਕਰ ਲੈਂਦੇ, ਤਾਂ ਕੀ ਹੈ।
ਟੈਂਕੀ ਫੁੱਲ।
ਕਰਦੇ ਆ ਜੀ ਚੈੱਕ। ਓਏ ਹੋਏ ਹੋਏ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਅੱਜ ਚੱਲੇ ਆ ਜੀ ਕੁਝ ਘੈਂਟ ਜਿਹਾ ਖਾਣ। ਬੜੀ ਘੈਂਟ ਜਿਹੀ ਜਗ੍ਹਾ ਦਿਖਾਣੀ ਹੈ ਤੁਹਾਨੂੰ ਅੱਜ। ਉੱਥੇ ਮੈਂ ਦੋ ਤਿੰਨ ਵਾਰੀ ਪਹਿਲਾਂ ਵੀ ਜਾ। ਮੇਰੇ ਖਿਆਲ ਨਾਲ ਪਿੱਛੇ ਮੰਮੀ ਆ ਗਏ, ਇਹਨਾਂ ਨੇ ਕਹਿਣਾ ਕਿੱਧਰ ਚੱਲੇ ਮਹਾਰਾਜ ਜੀ, ਘਰ ਦੀ ਰੋਟੀ ਇਹਨਾਂ ਨੇ ਕਹਿਣਾ ਲੰਘਦੀ ਨਹੀਂ ਤੁਹਾਨੂੰ। ਆਈ ਗਏ ਸੱਚੀ। ਹਾਂਜੀ।
ਹਾਂ, ਹੁਣ ਕਿੱਧਰ ਚੱਲੇ?
ਬਸ ਕੁਛ ਖਾਣ ਚੱਲਾਂ।
ਤੇ ਕਿਉਂ, ਘਰ ਦੀ ਰੋਟੀ ਨਹੀਂ ਲੰਘਦੀ ਤੁਹਾਨੂੰ? ਘਰ ਦੀ ਰੋਟੀ ਨਹੀਂ ਲੰਘਦੀ ਤੁਹਾਨੂੰ?
ਮੈਂ ਸੱਚੀ ਦੇ ਮੈਂ ਤੁਹਾਨੂੰ ਵੀਡੀਓ ਦਿਖਾ ਦੂੰਗਾ। ਮੈਂ ਹੀ ਸੋਚਿਆ, ਮੈਂ ਕਿਹਾ ਮੰਮੀ ਨਹੀਂ ਕਹਿਣਾ। ਮੈਂ ਆ ਗਿਆ, ਥੋੜੀ ਖਾ ਪੀ ਕੇ ਆ ਗਿਆ ਥੋੜੀ ਦੇਰ ਬਾਅਦ। ਘਰ ਹੁਣ ਸਬਜ਼ੀ ਤੁਸੀਂ। ਬਾਕੀ ਆਪਣੀ ਪੇਟ ਪੂਜਾ ਤੋਂ ਪਹਿਲਾਂ ਗੱਡੀ ਦੀ ਪੇਟ ਪੂਜਾ ਬਹੁਤ ਜ਼ਰੂਰੀ ਹੈ। ਥੋੜਾ ਜਿਹਾ ਪਵਾਵਾਂਗੇ ਪੈਟਰੋਲ, ਥੋੜਾ ਜਿਹਾ। ਇਹਨੂੰ ਦੋ ਚਾਰ ਪੈਗ ਮਰਾ ਦਈਏ ਆਪਾਂ ਪੈਟਰੋਲ ਦੇ। Good morning. ਧਾਰ ਕਰ ਲੈਂਦੇ ਤੁਸੀਂ? ਧਾਰ ਕਰ ਲੈਂਦੇ ਮੈਂ ਕਿਹਾ ਤੁਸੀਂ?
ਤਾਂ ਕੀ ਕਰ ਲੈਂਦੇ, ਤਾਂ ਕੀ ਹੈ।
ਟੈਂਕੀ ਫੁੱਲ ਕਰ ਦੋ ਫਿਰ ਮੈਂ ਨਹੀਂ। ਲੋ ਜੀ ਦੋਸਤੋ, ਜਿਹਦਾ ਸਾਨੂੰ ਇੰਤਜ਼ਾਰ ਸੀ ਕਹਿੰਦੇ ਉਹੀ ਜਗ੍ਹਾ ਤੇ ਆ ਗਏ ਆ ਮੇਰੇ ਵੀਰਿਓ। ਭਰਤਗੜ੍ਹ ਦੇ ਕੋਲ। ਰਸ਼ ਬਾਹਲਾ ਆ ਅੰਦਰ, ਗੱਡੀਆਂ ਤੇ ਕਾਫੀ ਲੱਗੀਆਂ ਨੇ। ਯਾਰ ਇਹਨਾਂ ਦਾ ਨਾ ਬੜਾ ਸੋਹਣਾ ਜਿਹਾ ਕਨਸੈਪਟ ਆ, ਪਾਰਕਿੰਗ ਲੋਨ ਨੂੰ ਵੀ ਜਗ੍ਹਾ ਦੇਖੋ ਕਿੱਡੀ ਖੁੱਲੀ ਡੁੱਲੀ। ਮੈਂ ਤਾਂ ਮਾਤਾ ਵਾਲੀ ਗੱਲ ਤੇ ਬਹੁਤ ਹਾਸਾ ਆਉਂਦਾ। ਮੈਂ ਜਾਨੀ ਜਾਣਾ ਯਾਰ, ਮੈਂ ਤੁਹਾਨੂੰ ਕਿੱਦਾਂ ਦੱਸਾਂ, ਵੀ ਸਾਡੇ ਯਾਰ ਪਤਾ ਹੁੰਦਾ ਸਾਡੇ ਮਾਂ-ਬਾਪ ਨੂੰ ਸਾਡਾ ਕਿ ਆਪਾਂ ਕੀ ਸ਼ੈ ਆ। ਮੈਂ ਕਾਫੀ ਟਾਈਮ ਬਾਅਦ ਆਇਆ, ਜਿੱਦਾਂ ਇੰਨੀ ਇੰਨੀ ਗ੍ਰੀਨਰੀ ਨਹੀਂ ਉਦੋਂ ਹੈਗੀ ਸੀਗੀ। ਉਦੋਂ ਥੋੜਾ ਥੋੜਾ ਸਿਸਟਮ ਸਾਰਾ ਬਹੁਤ ਘੱਟ ਸੀਗਾ। ਉਦੋਂ ਆਹ ਵਾਲੇ ਸਾਈਡ ਵਾਲੇ ਬੂਟੇ ਬਿਲਕੁਲ ਨਹੀਂ ਸੀਗੇ। ਹੁਣ ਤਾਂ ਇਹਨਾਂ ਨੇ ਬਹੁਤ ਜ਼ਿਆਦਾ ਘੈਂਟ ਕਰ ਦਿੱਤਾ ਹੋਇਆ। ਜਿਨ੍ਹਾਂ ਨੂੰ ਗ੍ਰੀਨਰੀ ਪਸੰਦ ਆ ਯਾਰ, ਪਿੱਛੇ ਦੇਖੋ ਤੁਸੀਂ ਕਿੰਨਾ ਸੋਹਣਾ ਲੱਗ ਰਿਹਾ ਹਨਾ। ਤੇ ਆਹ ਦੇਖੋ ਕਿੰਨੇ ਸੋਹਣੇ ਬੂਟੇ ਲੱਗੇ ਹੋਏ ਇੱਥੇ। ਹੁਣ ਤੁਸੀਂ ਇੱਥੇ ਵੀ ਬਹਿ ਸਕਦੇ ਹੋ, ਇੱਥੇ ਵੀ ਬਹਿ ਸਕਦੇ ਹੋ। ਇਹ ਜਿੱਦਾਂ ਸਕੂਲ ਦੇ ਬੈਂਚ ਨਹੀਂ ਹੁੰਦੇ, ਉਦਾਂ ਦਾ ਰੰਗ ਕੀਤਾ ਪਿਆ। ਆ ਜਾਓ, ਚੱਲਦੇ ਹਾਂ। ਸਾਡੇ ਅੱਗੇ ਇੰਨਾ ਵੱਡਾ ਮੈਨਿਊ ਚਾਰਟ ਰੱਖਤਾ ਪਿਆ, ਪੇਪਰ ਨਹੀਂ ਹੈ ਮੇਰਾ ਯਾਰ। Okay, and fish and chips. Different ਜਿਹਾ ਲੱਗ ਰਿਹਾ ਮੈਨੂੰ। ਫਿਸ਼ ਐਂਡ ਚਿਪਸ। ਕੀ ਖਾਵਾਂ ਭਾਜੀ? Fish and chips. Fish and chips, okay. ਇੱਕ ਫਿਸ਼ ਐਂਡ ਚਿਪਸ ਕਰ ਦਿਓ, ਇੱਕ ਸੈਕਿੰਡ ਮੈਨੂੰ ਕੁਝ ਬਰਗਰ ਜਾਂ ਰੋਲ।
ਬਰਗਰ ਕਿ ਰੋਲ ਕਰੀਏ? ਬਰਗਰ ਖਾਂਦੇ ਰਹਿੰਦੇ ਆਪਾਂ ਜਿੱਦਾਂ।
रोल कर लेता हूँ।
ਰੋਲ 'ਚ ਕਿਹੜਾ ਤੁਹਾਨੂੰ?
चिकन काठी।
ਚਿਕਨ ਕਾਠੀ ਮਤਲਬ ਬੈਸਟ ਹੋਊਗਾ ਨਾ? ਜੇ ਨਾ ਹੋਵੇ ਮੈਂ ਪੈਸੇ ਨਹੀਂ ਦੇਣੇ ਫਿਰ। ਨਾਲ ਡਰਿੰਕ ਦੇਖਦੇ ਹਾਂ ਆਪਾਂ ਕਿਹੜੀ ਪੀਣੀ, ਕਿਉਂਕਿ ਮੈਂ ਤਾਂ ਬਾਹਰ ਹੀ ਖਾਊਂਗਾ, ਕਿਉਂਕਿ ਉਹ ਤੁਹਾਡੀ ਵਿਸ਼ ਹੈ ਤੁਸੀਂ ਅੰਦਰ ਖਾਣਾ ਕਿ ਬਾਹਰ ਖਾਣਾ। ਜੇ ਕਿਤੇ ਖਾਣਾ ਪੀਣਾ ਆਪਾਂ ਖਾਣ ਚੱਲੇ ਹਾਂ ਕਿਸੇ ਰੈਸਟੋਰੈਂਟ 'ਚ, ਚਾਹੇ ਬਾਥਰੂਮ ਆਇਆ ਨਹੀਂ ਆਇਆ, ਬਸ ਸ਼ੀਸ਼ੇ 'ਚ ਆਪਣੇ ਆਪ ਨੂੰ ਦੇਖਣ ਜ਼ਰੂਰ ਜਾਣਾ, ਹਨਾ? ਸੋ ਚੱਲਦੇ ਹਾਂ ਜੀ, ਬਾਥਰੂਮ 'ਚ ਵੀ ਵਲੋਗ ਬਣਾਵਾਂਗੇ। ਹਾਏ ਮੇਰੇ ਰੱਬਾ। ਕੁਛ ਨਹੀਂ ਯਾਰ, ਬਸ ਦੇਖਣ ਆਏ ਹਾਂ ਆਪਣੇ ਆਪ ਨੂੰ ਕਿ ਆਪਾਂ ਕਿੱਦਾਂ ਦੇ ਲੱਗ ਰਹੇ ਹਾਂ। ਜਮਾਂ ਹੀ ਫਿੱਟੇ। ਕੁਛ ਪੀਣ ਲਈ ਹੁਣ ਕੀ ਪੀਆ ਜਾਏ?
बदल पीन को बता सर, सर को सर एक तो पाइनएप्पल मिंट स्मूथी यहाँ पे वो सबसे पॉपुलर है sir, pineapple mint smoothie.
Pineapple mint smoothie.
जी।
ਜੇ ਵਧੀਆ ਨਾ ਹੋਈ ਪੈਸੇ ਮੈਂ ਉਹਦੇ ਵੀ ਨਹੀਂ ਦੇਣੇ, ਠੀਕ ਆ? ਤੁਸੀਂ ਜੋ ਜੋ ਕਿਹਾ ਦੇਖੋ, ਮੈਂ ਤਾਂ ਉਹੀ ਉਹੀ ਮੰਗਾ ਰਿਹਾ। ਤੁਸੀਂ ਮੈਨੂੰ ਉਹ ਰੈਪ ਹੋ ਗਿਆ, ਉਹ ਮੰਗਾ ਲਿਆ। ਫਿਰ ਉਸ ਤੋਂ ਬਾਅਦ ਕੀ ਮੰਗਾਇਆ ਆਪਾਂ? ਇੱਕ ਹੋਰ item, fish and chips.
Fish and chips, wrap और काठी, वो बर्गर और वो रुमाली काठी।
ਨਹੀਂ, ਫਿਸ਼ ਐਂਡ ਚਿਪਸ ਤੇ ਉਹ ਮੰਗਾਏ ਦੂਸਰੇ।
बर्गर।
ਬਰਗਰ ਕੈਂਸਲ ਕਰ ਦੋ, ਰੈਪ ਔਰ ਬਰਗਰ ਸੇਮ ਸੇਮ ਹੋ ਗਿਆ ਯਾਰ।
नहीं, अलग अलग होने सर।
ਉਹ ਨਹੀਂ, ਅਲੱਗ-ਅਲੱਗ ਤਾਂ ਹੋਣਾ, ਪਰ ਇੱਕ ਬਰਗਰ ਕੈਂਸਲ ਕਰਕੇ ਫਿਸ਼ ਐਂਡ ਚਿਪਸ ਕਰ। ਮੈਂ ਇੰਟਰਨੈਸ਼ਨਲ ਡਿਸ਼ ਟੇਸਟ ਕਰਨ ਆਇਆ ਤੁਹਾਡੇ ਇੱਥੇ, ਤੁਸੀਂ ਮੈਨੂੰ ਬਰਗਰ ਹੀ ਖਵਾਈ ਜਾਓ। ਮੈਂ ਤਾਂ ਕਮਲਾ ਹੋ ਗਿਆ ਬਰਗਰ ਖਾ ਖਾ ਕੇ। ਉਹ ਬਣਾ ਪਾਈਨਐਪਲ ਸਮੂਥੀ, ਚੈੱਕ ਕਰਦੇ ਆ ਕਿਵੇਂ ਦਾ ਬਣਦਾ।
वो मैंने मना करा, नहीं लगा।
ਤੇ ਹੁਣ
Fresh fruit pineapple mint smoothie.
Okay, ਜਿਹੜਾ ਮਿੰਟ ਹੈ ਸਪੈਸ਼ਲ ਬਾਈ ਹੁਣੀ ਇਧਰੋਂ ਗਾਰਡਨ ਚੋਂ ਕਲੈਕਟ ਕਰਨ ਆਏ। ਬਾਈ ਜੀ ਆ ਗਏ ਨੇ ਫਰੈਸ਼ ਮਿੰਟ ਕੱਟ ਕੇ। ਐਦਾਂ ਨਹੀਂ ਯਾਰ, ਫਰੈਸ਼ ਮਿੰਟ ਜਿਹੜਾ ਆ ਉਹਦਾ ਕੋਈ ਫਲੇਵਰ ਕੁਝ ਪਾਤਾ, ਬਿਲਕੁਲ ਬਾਹਰੋਂ ਫਰੈਸ਼ ਮਿੰਟ ਹੀ ਲੈ ਕੇ ਆਏ ਨੇ। ਬਣ ਗਿਆ ਜੀ ਫਰੈਸ਼ ਪਾਈਨਐਪਲ ਮਿੰਟ। ਵਾਓ, ਜ਼ਰੂਰ ਜੀ, ਜ਼ਰੂਰ ਚੈੱਕ
ਕਰਦੇ ਆ ਜੀ ਚੈੱਕ।
ਓਏ ਹੋਏ ਹੋਏ।
ਜਿਹੜਾ ਇਹਨਾਂ ਨੇ ਬਾਹਰੋਂ ਫਰੈਸ਼ ਆਹ ਕੱਟ ਕੇ ਲਿਆਂਦਾ ਨਾ, ਇਹ ਚੀਜ਼ ਦਾ ਮੈਂ ਫੈਨ ਹੋ ਗਿਆ ਤੇ ਇਹਨੇ ਹੀ ਪੂਰਾ ਸਵਾਦ ਲਿਆਂਦਾ ਆ, ਬਿਲਕੁਲ ਨੈਚੁਰਲ।
ਪਾਈਨਐਪਲ ਦਾ ਇੰਨਾ ਵਧੀਆ ਟੇਸਟ ਹੈ ਨਾ, ਬਹੁਤ ਵਧੀਆ ਹੈ, ਬਹੁਤ ਜ਼ਿਆਦਾ ਟੇਸਟ ਹੈ।
ਬਾਹਰ ਦਾ ਵਿਊ ਥੋੜ੍ਹਾ ਜਿਹਾ ਹੋ ਗਿਆ ਜੀ ਚੇਂਜ। ਮੈਂ ਤਾਂ ਉਹਨਾਂ ਨੂੰ ਕਹਿ ਤਾ ਬਈ ਬਾਹਰ ਹੀ ਦੇ ਦਿਓ ਫੂਡ, ਬਾਹਰ ਮਾਹੌਲ ਚਾਲ ਦੇਖੋ ਜੀ, ਲਾਈਟਾਂ ਜਿਹੜੀਆਂ ਜਾਗੀਆਂ ਨਾ, ਇੱਧਰੋਂ ਦਿਖਾਉਣਾ ਤੁਹਾਨੂੰ ਥੋੜ੍ਹਾ ਜਿਹਾ ਸਿਸਟਮ ਬੜਾ ਸੋਹਣਾ ਜਿਹਾ ਲੱਗ ਰਿਹਾ ਯਾਰ। Thank you so much ਜੀ। ਇਹ ਕੀ ਹੈ ਜੀ?
Chicken kathi sir.
Okay, chicken ਕਾਠੀ ਆ ਗਿਆ ਜੀ ਆਪਣਾ। ਕਰਦੇ ਹਾਂ ਟੇਸਟ, ਕੀ ਕਹਿੰਦਾ ਚਿਕਨ ਕਾਠੀ ਸਾਨੂੰ। ਨਾਲ ਹੀ ਆਪਣੀ ਆ ਗਈ ਫਿਸ਼ ਐਂਡ ਚਿਪਸ। ਟੇਸਟ ਕਰਦੇ ਹਾਂ ਫਿਸ਼ ਕੀ ਕਹਿੰਦੀ ਆਪਾਂ ਨੂੰ। ਬਹੁਤ ਸਵਾਦ ਆਇਆ ਮੈਨੂੰ। ਫਿਸ਼ ਘੱਟ ਪਨੀਰ ਦੇ ਪਕੌੜੇ ਜ਼ਿਆਦਾ ਲੱਗਦੇ ਪਏ ਆ, ਬਹੁਤ ਜ਼ਿਆਦਾ ਸਵਾਦ ਆ। ਸੌਸ ਭੁੱਲ ਗਏ ਸੀ ਤੁਸੀਂ ਹੈਂ? ਚੱਲ ਕੋਈ ਗੱਲ ਨਹੀਂ, ਜਾਣ ਲੱਗੇ ਮੈਂ ਪੈਕ ਕਰਾ ਲੈਣੀ ਸੀ ਯਾਰ। ਓਕੇ ਜੀ, ਮਿੰਟ ਸੌਸ ਭੁੱਲ ਗਏ ਸੀ ਕਹਿੰਦੇ, ਆਪਾਂ ਨੂੰ ਵੀ ਇੰਨਾ ਯਾਦ ਨਹੀਂ ਰਹਿੰਦਾ। ਮਿੰਟ ਸੌਸ ਦੇ ਨਾਲ ਇਹ ਆਵਾਜ਼ ਤੁਹਾਨੂੰ ਸੁਣਦੀ ਹੋਣੀ ਕਿੰਨੀ ਕ੍ਰਿਸਪੀ ਆ, ਆਵਾਜ਼ ਤੋਂ ਪਤਾ ਲੱਗ ਰਿਹਾ ਕਿ ਕਿੰਨੀ ਕ੍ਰਿਸਪੀ ਆ। ਤੇ ਉੱਪਰ ਇਦਾਂ ਦਾ ਮਾਹੌਲ ਚਾਲ ਹੋਵੇ, ਵਾਹ ਜੀ ਵਾਹ। ਹੁਣ ਆਹ ਖਾ ਕੇ ਦੱਸਦੇ ਆ ਇਹ ਕਿੱਦਾਂ ਦਾ ਆ। ਚਿਕਨ ਕਾਠੀ ਰੋਲ ਕਿਹੜਾ ਆ? ਚਿਕਨ ਟਿੱਕਾ ਕਾਠੀ ਰੋਲ ਜਿਹੜਾ ਵੀ ਸੀਗਾ, ਵਿੱਚ ਫਿਲਿੰਗ ਕਾਹਦੀ ਕਾਹਦੀ ਆ ਥੋੜ੍ਹਾ ਜਿਹਾ ਅੱਧੀ ਦੇਖ ਲੈਂਦੇ ਆ। ਚੀਜ਼ ਚਿਲੀ ਚਿੱਲੀ ਚਿਕਨ ਲੱਗ ਰਿਹਾ ਮੈਨੂੰ ਇਹਦੇ ਅੰਦਰ, ਬਾਕੀ ਕੋਈ ਚੱਕਰ ਨਹੀਂ, ਇਹਨੂੰ ਵੀ ਖਾ ਕੇ। Not bad.
Not bad.
ਸਹੀ ਆ। ਉਹਦੀ ਕ੍ਰਿਸਪੀਨੈਸ ਤੁਹਾਨੂੰ ਫੇਰ ਦਿਖਾ, ਜ਼ਰੂਰ ਆਇਓ। ਇਹ ਹੈਗਾ ਜੀ ਸਰਾਏ ਚੰਡੀਗੜ੍ਹ ਤੋਂ ਨੰਗਲ ਵੱਲ ਆਉਂਦੇ ਆ ਨਾ, ਰਸਤੇ ਵਿੱਚ ਭਰਤਗੜ੍ਹ, ਭਰਤਗੜ੍ਹ 'ਚ ਹੈਗਾ ਇਹ ਰੈਸਟੋਰੈਂਟ। ਤੁਹਾਨੂੰ ਦੂਰੋਂ ਇਹਦਾ ਬੋਰਡ ਦਿਖ ਜਾਣਾ, ਜਿੱਦਾਂ ਮੈਕਡੀ KFC ਦੇ ਬੋਰਡ ਲੱਗੇ ਹੁੰਦੇ ਨਾ ਉੱਚੇ ਉੱਚੇ, ਉੱਦਾਂ ਦਾ ਬੋਰਡ ਹੈ ਇਹਨਾਂ ਦਾ, ਦੂਰੋਂ ਤੁਹਾਨੂੰ ਦਿਖ ਜਾਣਾ। ਜ਼ਰੂਰ ਟਰਾਈ ਕਰਿਓ, ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਆ। ਆਹ ਜਦੋਂ ਵੀਡੀਓ 'ਚ ਨਹੀਂ ਕਹਿੰਦਾ, ਸਮੈਲ ਨੇ ਤਾਂ ਜਾਨ ਹੀ ਕੱਢ ਲਈ, ਅੱਧੀ ਫਿਸ਼ ਨੇ ਤਾਂ ਜਾਨ ਹੀ ਕੱਢ ਲਈ।
ਇਹ ਕੰਬੀਨੇਸ਼ਨ ਮੈਨੂੰ ਸਮਝ ਨਹੀਂ ਆਇਆ, ਫਿਸ਼ ਐਂਡ ਚਿਪਸ। ਮੈਨੂੰ ਲੱਗਾ ਚਿਪਸ ਦੂਜੇ ਰੱਖਣਗੇ, ਜਿੱਦਾਂ ਹੁੰਦੇ ਆ ਨਾਰਮਲ ਚਿਪਸ। ਢਿੱਡ ਫੁੱਲ ਹੋ ਗਿਆ, ਉੱਧਰ ਹਨੇਰਾ ਵੀ ਹੋ ਗਿਆ ਥੋੜ੍ਹਾ। ਰਾਤ ਦਾ ਮਾਹੌਲ ਦੇਖ ਲਓ। ਸਮਾਪਤੀ ਕਰਦੇ ਹਾਂ ਜੀ ਇੱਥੇ ਹੀ। ਇੱਦਾਂ ਦੇ ਰੋਲ ਤੇ ਮੋਹਾਲੀ ਆਪਾਂ 3B2 'ਚ ਜਾਈਏ ਨਾ ਜਦੋਂ ਵੀ, ਮਤਲਬ ਖਾਂਦੇ ਰਹਿੰਦੇ ਹਾਂ ਇੱਦਾਂ ਦਾ ਸੇਮ ਕੰਬੀਨੇਸ਼ਨ, ਸੇਮ ਟੇਸਟ ਇੱਦਾਂ ਦਾ ਹੈਗਾ ਉੱਥੇ। ਜਿਹੜਾ ਫਿਸ਼ ਐਂਡ ਚਿਪਸ ਹੈ, ਇਹ ਥੋੜ੍ਹਾ ਯੂਨੀਕ ਕੰਸੈਪਟ ਲੱਗਿਆ ਮੈਨੂੰ, ਤਾਂ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਕਿ ਮਸਟ ਟਰਾਈ ਦਿਸ। ਚੰਗਾ ਜੀ, ਚੱਲਦੇ ਹਾਂ ਜੀ। ਆਪਣਾ ਹੋ ਗਿਆ ਸਨੈਕਸ ਖਤਮ, ਹੁਣ ਤਾਂ ਡਿਨਰ ਦਾ ਟਾਈਮ ਹੋ ਗਿਆ। ਤੇ ਬਹੁਤ ਵਧੀਆ ਲੱਗਿਆ ਯਾਰ, ਬਹੁਤ ਜ਼ਿਆਦਾ ਘੈਂਟ। ਤੇ ਜ਼ਰੂਰ ਆਇਓ ਸਾਰੇ ਜਾਣੇ, ਜ਼ਰੂਰ ਖਾ ਕੇ ਜਾਇਓ। ਆਪਣੇ ਜਾਣਕਾਰ ਵੀ ਇੱਥੇ ਮਿਲ ਗਏ। ਭਾਜੀ, ਕੀ ਹਾਲ ਚਾਲ? ਠੀਕ ਠਾਕ? ਵਧੀਆ।
ਜੀ ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ ਵਧੀਆ, ਠੀਕ। ਤੁਸੀਂ ਸੁਣਾਓ ਜੀ?
ਕਿਵੇਂ ਲੱਗਿਆ ਫੂਡ?
ਫੂਡ ਬਹੁਤ ਵਧੀਆ ਜੀ।
ਯਾਰ ਭਾਜੀ ਸਹੀ।
ਕਾਫੀ ਸਾਲਾਂ ਤੋਂ ਇੱਥੋਂ ਦੇਖ ਰਹੇ ਨੇ, ਜਿਹੜਾ ਸਰਾਏ ਹੋ ਹੈਗਾ ਆਪਣਾ ਹੋਟਲ ਰੈਸਟੋਰੈਂਟ ਦਾ ਬਹੁਤ ਵਧੀਆ ਤੇ ਸਾਡੇ ਤੋਂ ਇੱਥੋਂ ਲੰਘ ਨਹੀਂ ਹੁੰਦਾ।
ਹਾਂਜੀ ਹਾਂਜੀ। ਅੱਛਾ ਜੀ।
ਹਾਂ, ਇਹਨਾਂ ਦਾ ਜੋ ਵੀ ਇਹਨਾਂ ਦਾ ਖਾਣਾ ਬਹੁਤ ਵਧੀਆ।
ਜੀ
ਤੇ ਹੁਣੇ ਅਸੀਂ ਸਨੈਕਸ ਵਗੈਰਾ ਖਾ ਕੇ ਆਏ ਆ ਨਾ, ਤੇ ਸਾਰਾ ਫੂਡ ਵੀ ਜੋ ਲੰਚ ਆ, ਬ੍ਰੇਕਫਾਸਟ ਆ, ਬਹੁਤ ਵਧੀਆ ਹੁੰਦਾ ਸਾਰਾ ਕੁਛ।
ਜੀ।
ਬਾਕੀ ਜਿਹੜਾ ਵਿਊ ਹੈ ਨਾ ਬਹੁਤ।
ਤੁਹਾਨੂੰ ਕਿੱਦਾਂ ਲੱਗਿਆ ਜਨਾਬ? ਵਧੀਆ ਲੱਗਿਆ ਖਾਣਾ ਇੱਥੇ?
ਬਹੁਤ ਬਹੁਤ ਵਧੀਆ ਲੱਗਿਆ ਜੀ।
ਕੀ ਖਾਧਾ? ਆਪਣੇ ਮਨਪਸੰਦ ਦੀ ਚੀਜ਼ ਕੀ ਖਾਧੀ?
ਪਨੀਰ ਟਿੱਕਾ ਸੈਂਡਵਿਚ।
ਬਹੁਤ ਸੈਂਡਵਿਚ ਤੋਂ ਇਲਾਵਾ?
Sandwich, fries, shakes ਇੱਦਾਂ।
Okay, very.